ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਬੰਬੂਕਾਟ ਪੁਆਇੰਟ ਵਾਲਿਆਂ ਦੇ ਫਿਰ ਪਹੁੰਚੇ ਆ ਬਾਈ ਸੁਨਾਮ, ਤੇ ਇੱਥੇ ਤੁਹਾਨੂੰ ਘੈਂਟ ਘੈਂਟ ਮੋਟਰਸਾਈਕਲ ਦਿਖਾਉਣੇ ਆ।
ਠੀਕ ਹੈ ਵੀਰੇ।
ਅੱਜ ਅੱਜ ਵੀਰਾ ਹੋਊਗਾ ਆਪਣੇ ਨਾਲ। ਵੀਰੇ, ਕੀ ਹਾਲ ਚਾਲ ਹੈ?
ਵਧੀਆ ਵੀਰੇ, ਤੁਸੀਂ ਸੁਣਾਓ ਜੀ।
ਠੀਕ। ਕੀ ਨਾਮ ਹੈ ਬਾਈ ਆਪਣਾ?
ਆਪਣਾ ਵੀਰੇ ਹੁਸ਼ਨਪ੍ਰੀਤ ਨਾਮ ਹੈਗਾ।
ਠੀਕ ਹੈ, ਆਜੋ ਬਾਈ, ਆਪਾਂ ਮੋਟਰਸਾਈਕਲ ਦਿਖਾਉਣੇ ਆ ਤੁਹਾਨੂੰ। ਪਹਿਲਾਂ ਅੰਦਰ ਲੈ ਚੱਲਦੇ ਆ, ਬਾਹਰੋਂ ਵੀ ਮੋਟਰਸਾਈਕਲ ਦਿਖਾਵਾਂਗੇ। ਬਹੁਤ ਸਾਰੇ ਬੁਲਟ ਖੜੇ ਆ ਤੇ ਬਾਈ ਦਸ ਮਾਡਲ ਤੋਂ ਲੈ ਕੇ ਚੌਵੀ, ਤੇਈ, ਚੌਵੀ ਮਾਡਲ ਤੱਕ ਇੱਥੋਂ ਤੁਹਾਨੂੰ ਪੰਜਾਬ ਨੰਬਰ ਫਸਟ ਓਨਰ ਦੇ ਮੋਟਰਸਾਈਕਲ ਮਿਲਣਗੇ। ਪਹਿਲਾ ਮੋਟਰਸਾਈਕਲ ਆ ਜਾ ਬਾਈ, ਪੀਬੀ ਇਕੱਤੀ ਮਾਨਸਾ ਨੰਬਰ।
ਆਪਣਾ ਵੀਰੇ ਬਾਈ ਮਾਡਲ ਹੈ ਵੀਰੇ, ਫਸਟ ਓਨਰ ਹੈ, ਐਕਸ ਬੋਲਟ ਹੈ ਵੀਰੇ, ਸੈਲਫ ਨਾਲ ਆਉਂਦੀ ਹੈਗੀ ਤੇ ਏ ਵਨ ਕੰਡੀਸ਼ਨ ਹੈ ਵੀਰੇ।
ਹਾਂ, ਹੂੰ, ਅੱਛਾ, ਕੀ ਗੱਲਬਾਤ ਆ ਬਾਈ?
ਹਾਂਜੀ ਬਾਈ।
ਇੱਕ ਵਾਰੀ ਰੇਟ ਦੱਸ ਦਿਓ ਇਹਦਾ।
ਰੇਟ ਇਹਦਾ ਵੀਰੇ ਦੋ ਲੱਖ ਦਸ ਹਜ਼ਾਰ ਰੁਪਈਆ ਹੈਗਾ ਵੀਰੇ।
ਦੋ ਲੱਖ ਦਸ ਹਜ਼ਾਰ ਰੁਪਇਆ। ਬਾਈ, ਜੇ ਤੁਸੀਂ ਲੋਨ ਲਾਨ ਕਰਾਉਣਾ, ਤੁਹਾਡਾ ਲੋਨ ਵੀ ਹੋ ਜਾਊਗਾ।
ਹਾਂ।
ਲੋਨ ਐ ਮੰਨ ਕੇ ਚੱਲੋ ਇੱਥੇ ਵਧੀਆ ਕਰ ਦਿੰਦੇ ਆ ਬਾਈ, ਤੇ ਏਰੀਏ ਦਾ ਕੋਈ ਸਿਸਟਮ ਹੁੰਦਾ, ਉਹ ਤੁਸੀਂ ਫੋਨ ਤੇ ਪੁੱਛ ਲਿਓ ਬਾਈ ਨੂੰ। ਤੇ ਦੂਜਾ ਮੋਟਰਸਾਈਕਲ ਪੀਬੀ ਜ਼ੀਰੋ ਅੱਠ।
ਦੂਜਾ ਵੀਰੇ ਬਾਰਾਂ ਮਾਡਲ ਹੈ ਵੀਰੇ, ਆ ਵੀ ਸੈਕਿੰਡ ਓਨਰ ਹੈ ਵੀਰੇ, ਸਾਰਾ ਏ ਵਨ, ਸਾਰਾ ਰੀਸਟੋਰ ਹੈ ਵੀਰੇ ਬੁਲਟ ਇਹ।
ਹੂੰ,
ਸਾਰੀ ਕੰਡੀਸ਼ਨ ਓਕੇ ਹੈ ਬਾਈ, ਬਾਜ ਇਹਦੀ ਬਣੀ ਹੋਈ ਹੈ, ਬੈਂਡ ਸਲੈਂਸਰ ਵੀ ਲੱਗਿਆ ਹੋਇਆ ਵੀਰੇ।
ਅੱਛਾ,
ਇੰਜਨ ਗੇਅਰ ਦੀ ਤੁਹਾਨੂੰ ਪਤਾ ਐਵੇਂ ਗਰੰਟੀ ਹੁੰਦੀ ਹੈ ਬਾਈ।
ਹੂੰ, ਠੀਕ ਹੈ ਬਾਈ। ਤੇ ਇੱਧਰ ਬਾਈ?
ਆ ਵੀ ਵੀਰੇ ਬਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ, ਤੇ ਕੀ ਗੱਲਬਾਤ ਆ? ਸਾਰੀ ਸਟੋਰੀ ਦੱਸ ਦੇ ਬਾਈ ਦੀ।
ਆ ਵੀ ਵੀਰੇ ਸੈਕਿੰਡ ਓਨਰ ਹੈ ਤੇ ਆ ਵੀ ਸਾਰਾ ਰੀਸਟੋਰ ਹੈ, ਬੈਂਡ ਸਲੈਂਸਰ ਵੀ ਨਵਾਂ ਲੱਗਿਆ, ਇੰਜਨ ਗੇਅਰ ਦੀ ਐਵੇਂ ਗਰੰਟੀ ਹੈ।
ਹੂੰ,
ਇਹ 'ਤੇ ਵੀ ਲੋਨ ਕਰਾ ਦਾਂਗੇ ਵੀਰੇ ਆਪਾਂ ਪੰਜਾਹ ਸੱਠ ਹਜ਼ਾਰ ਰੁਪਈਆ ਭਰ ਕੇ।
ਅੱਛਾ ਅੱਛਾ।
ਹਾਂਜੀ ਬਾਈ।
ਤੇ ਅਗਲਾ ਬਾਈ ਪੀਬੀ ਪੈਂਹਠ ਮੋਹਾਲੀ ਦਾ।
ਆ ਵੀਰੇ, ਹਾਂ, ਆ ਵੀਰੇ ਚੌਦਾਂ ਮਾਡਲ ਹੈ ਬਾਈ, ਆਹ ਫਸਟ ਓਨਰ ਹੈ ਵੀਰੇ।
ਹੂੰ, ਅੱਛਾ, ਇਹ ਫਸਟ ਓਨਰ ਹੈ।
ਹਾਂਜੀ ਵੀਰੇ, ਸਾਰਾ ਓਰੀਜਨਲ ਹੈ ਬਾਈ, ਮੂਹਰਲਾ ਟਾਇਰ ਨਾਲ ਦਾ ਹੈਗਾ।
ਹੂੰ, ਤੇ ਬਾਈ ਰੇਟ ਰੂਟ ਤੁਸੀਂ ਬਾਈ ਨੂੰ ਫੋਨ ਤੇ ਪੁੱਛ ਲਿਓ ਵੀ ਕੀ ਰੇਟ ਹੈ। ਪੀਬੀ ਜੀ ਦਸ ਇਹ ਬਾਈ।
ਆ ਵੀਰੇ ਪੰਦਰਾਂ ਮਾਡਲ ਹੈ ਬਾਈ, ਆ ਵੀ ਵੀਰੇ ਫਸਟ ਓਨਰ ਹੈ, ਸਾਰਾ ਕੰਪਨੀ ਰਿਕਾਰਡ ਚੱਲਿਆ ਹੋਇਆ ਬਾਈ, ਬੈਂਡ ਸਲੈਂਸਰ ਸਾਰਾ ਕੰਪਨੀ ਵਾਲਾ, ਇਕੱਲੀ ਇਕੱਲੀ ਅਸੈਸਰੀ ਨਾਲ ਹੈ, ਮੂਹਰਲਾ ਟਾਇਰ ਨਾਲ ਹੈ।
ਹੂੰ, ਅੱਛਾ, ਤੇ ਬਾਈ ਤੁਸੀਂ ਚੈੱਕ ਕਰ ਲਓ, ਆਲਮੋਸਟ ਤੁਹਾਨੂੰ ਜਿਹੜੀ ਚੀਜ਼ ਪੇਂਟ ਹੋਊ ਤੁਹਾਨੂੰ ਪੇਂਟ ਕਹਿ ਕੇ ਦਿੱਤੀ ਜਾਊਗੀ, ਤੇ ਬਾਈ ਜਿਹੜੀ ਚੀਜ਼ ਪੇਂਟ ਨਾ ਹੋਈ ਉਹ ਤੁਹਾਨੂੰ ਕਹਿ ਕੇ ਦਿੱਤੀ ਜਾਊਗੀ ਬਾਈ ਇਹ ਪੇਂਟ ਹੈ ਨਹੀਂ ਜਾਂ ਪੇਂਟ ਹੈਗੀ ਹੈ।
ਹਾਂਜੀ ਬਾਈ।
ਠੀਕ ਹੈ, ਇੱਥੋਂ ਦੀ ਦੁਕਾਨ ਦਾ ਕੋਈ ਚੱਕਰ ਨਹੀਂ, ਆਪਾਂ ਤਸੱਲੀ ਲੈਂਦੇ ਆ ਬਾਈ। ਤੇ ਆਹ ਬਾਈ ਅਗਲਾ।
ਆ ਵੀਰੇ ਸੋ ਆਹ ਸੋਲਾਂ ਮਾਡਲ ਹੈ ਬਾਈ, ਆ ਵੀ ਸਾਰਾ ਓਰੀਜਨਲ ਹੈ ਵੀਰੇ, ਫਸਟ ਓਨਰ ਹੈਗਾ, ਦੋਵੇਂ ਟਾਇਰ ਨਾਲ ਦੇ ਨੇ ਵੀਰੇ, ਬੈਂਡ ਸਲੈਂਸਰ ਲੱਗਿਆ ਹੋਇਆ ਜੀ।
ਠੀਕ ਹੈ, ਅੱਛਾ, ਤੇ ਇਹ ਕਿਹੜਾ ਮਾਡਲ ਦੱਸਿਆ ਬਾਈ?
ਹਾਂਜੀ ਬਾਈ। ਆਹ ਸੋਲਾਂ ਵੀਰੇ, ਸੋਲਾਂ।
ਸੋਲਾਂ ਮਾਡਲ, ਠੀਕ ਹੈ। ਤੇ ਅਗਲਾ ਬਾਈ?
ਆਹ ਵੀਰੇ ਸਤਾਰਾਂ ਮਾਡਲ ਹੈ ਵੀਰੇ, ਦੋਵੇਂ ਟਾਇਰ ਨਾਲ ਦੇ ਨੇਗੇ ਤੇ ਚੌਦਾਂ ਕੁ ਹਜ਼ਾਰ ਵੀਰੇ ਕੰਪਨੀ ਰਿਕਾਰਡ ਚੱਲਿਆ ਹੋਇਆ ਹੈਗਾ, ਅਲਾਏ ਵੀਲ ਲੱਗੇ ਹੋਏ ਨੇ, ਇੱਕ ਵੀ ਮੋਟਰਸਾਈਕਲ ਦੇ ਝਰੀਟ ਨਹੀਂ ਵੀਰੇ।
ਹੂੰ, ਠੀਕ ਹੈ ਬਾਈ। ਤੇ ਅਗਲਾ ਬਾਈ?
ਅਗਲਾ ਵੀਰੇ ਉੱਨੀ ਮਾਡਲ ਹੈ ਬਾਈ ਤੇ ਨੰਬਰ ਵੀ ਇਹਦਾ ਵੀਰੇ ਵੀ ਆਈ ਪੀ 'ਚ ਆ ਗਿਆ, ਪੇਡ ਨੰਬਰ ਆ ਗਿਆ ਤੇ ਬੈਂਡ ਸਲੈਂਸਰ ਸਾਰਾ ਓਰੀਜਨਲ ਹੈ ਬਾਈ, ਇਹਦੀ ਵੀ ਇੱਕ ਵੀ ਝਰੀਟ ਨਹੀਂ ਹੋਈ ਵੀਰੇ।
ਹੂੰ, ਠੀਕ ਹੈ ਬਾਈ। ਤੇ ਅਗਲਾ ਬਾਈ?
ਤੇ ਉਹ ਆ ਗਿਆ ਵੀਰੇ ਆਪਣਾ ਬਾਈ ਮਾਡਲ ਆ ਤੇ ਉਹ ਸਾਰਾ ਚੱਲਿਆ ਹੋਇਆ ਆਪਣਾ ਛੇ ਸੱਤ ਹਜ਼ਾਰ ਰੁਪਏ ਵੀਰੇ, ਤੇ ਉਹ ਦੋ ਲੱਖ ਵੀਰੇ ਦਸ ਪੰਦਰਾਂ ਕੁ ਹਜ਼ਾਰ ਦਾ।
ਹੂੰ, ਅੱਛਾ, ਕਿੰਨੇ ਦਾ ਦੇਣਾ ਬਾਈ ਉਹ? ਦਸ ਪੰਦਰਾਂ। ਅੱਛਾ, ਇਹ ਬਾਈ?
ਆ ਤੇ ਆਹ ਆ ਗਿਆ ਵੀਰੇ ਦੋ ਦੋ ਹਜ਼ਾਰ ਅਠਾਰਾਂ ਮਾਡਲ ਬਾਈ,
ਦੋ ਹਜ਼ਾਰ ਅਠਾਰਾਂ ਮਾਡਲ ਬਾਈ, ਚੈੱਕ ਕਰ ਲਓ, ਜਮਾਂ ਨਵਾਂ ਸ਼ੋਰੂਮ ਕੰਡੀਸ਼ਨ, ਤੇ ਬਾਈ ਟਾਇਰ ਟੂਰ ਨਵੇਂ, ਐਸ ਵਾਲੇ ਅਲਾਏ ਲੱਗੇ ਹੋਏ ਨੇ।
ਵੱਡੇ ਹਾਰਨ ਲੱਗੇ ਹਾਂ
ਤੇ ਅੱਛਾ, ਤੇ ਬਾਈ ਹਾਰਨ ਬਹੁਤ ਵੱਡੇ ਵੱਡੇ ਲੱਗੇ ਹੋਏ ਨੇ ਬਾਈ।
ਤੇ ਰੂਟਸ ਹਾਰਨ ਲੱਗੇ ਹੋਏ ਨੇ ਵੀਰੇ, ਬੈਂਡ ਸਲੈਂਸਰ ਇਹ 'ਤੇ ਵੀ ਨਵਾਂ ਗਾ ਬਾਈ।
ਤੇ ਪੰਜਾਬ ਨੰਬਰ ਹੈ, ਨੰਬਰ ਹੈਗਾ ਪੀਬੀ ਇਕਾਨਵੇਂ, ਪੀ ਵੀ ਇਕਾਨਵੇਂ ਇਕਾਨਵੇਂ।
ਇਹਦਾ ਵੀਰੇ ਪੀ ਵੀ ਤੇਰਾਂ, ਪੀ ਵੀ ਇਕਾਨਵੇਂ, ਹਾਂ।
ਅੱਛਾ, ਤੇ ਬਾਈ ਤੁਸੀਂ ਜਿਹੜੀ ਵੀ ਇਨਕੁਆਇਰੀ ਲੈਣੀ ਹੈ ਹਨਾ, ਬਾਈ ਦਾ ਨੰਬਰ ਲਾ ਲਿਓ ਤੇ ਲੋਨ ਕਰਾਉਣਾ ਬਾਈ ਤੁਹਾਡਾ ਪੰਜਾਬ ਦੇ ਵਿੱਚ ਜਿੱਥੋਂ ਮਰਜ਼ੀ ਹੋ ਤੁਹਾਡਾ ਲੋਨ ਵੀ ਹੋ ਜਾਊਗਾ।
ਤੇ ਲੋਨ ਵੀ ਹੋ ਜੂ ਬਾਈ।
ਕੋਈ ਵੀ ਮੋਟਰਸਾਈਕਲ ਲੈਣਾ ਬਾਈ, ਵੇਚਣਾ ਜਾਂ ਖਰੀਦਣਾ, ਬਾਈਆਂ ਨਾਲ ਕਰ ਲਿਓ ਸੰਪਰਕ। ਪੰਜਾਬ ਨੰਬਰ ਦੇ ਮੋਟਰਸਾਈਕਲ ਲੈਣੇ ਆ ਤਾਂ ਬਾਈ ਬੰਬੂਕਾਟ ਵਾਲਿਆਂ ਨਾਲ ਸੰਪਰਕ ਜ਼ਰੂਰ ਕਰ ਲਿਓ। ਪਹਿਲੇ ਜਾਂ ਦੂਜੇ ਨਾਮ ਦੇ ਤੁਹਾਨੂੰ ਮੋਟਰਸਾਈਕਲ ਮਿਲ ਜਾਣਗੇ। ਕਾਗਜ਼ਾਂ ਦੀ, ਡਾਕੂਮੈਂਟਾਂ ਦੀ ਪੂਰੀ ਬਾਈਆਂ ਦੀ ਗਰੰਟੀ ਹੁੰਦੀ ਹੈ ਤੇ ਆਉਣਾ ਤੁਹਾਨੂੰ ਪਊਗਾ ਸੁਨਾਮ ਤੇ ਨੰਬਰ ਥੱਲੇ ਮੈਂਸ਼ਨ ਕੀਤਾ ਹੋਇਆ। ਸਤਿ ਸ਼੍ਰੀ ਅਕਾਲ।